ਹਾਂਜੀ, ਕੀ ਹਾਲ ਚਾਲ ਨੇ ਜੀ ਸਾਰੇ ਸ਼ੌਂਕੀ ਭਰਾਵਾਂ ਦੇ? ਹੋਰ ਵੀ ਘਰ ਪਰਿਵਾਰ ਠੀਕ ਨੇ ਸਾਰੇ ਵੀਰਾਂ ਦੇ? ਬਾਈ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਵੀਡੀਓ ਟਰੇਆਂ ਦੀ, ਜੋ ਕਿ ਆਪਣੇ ਭਰਾਵਾਂ ਨੂੰ ਆਪਾਂ ਕੱਲ੍ਹ ਦੀ ਡੇਟ 'ਚ ਵੀ ਦੱਸਿਆ ਸੀਗਾ ਵੀ ਆਪਾਂ ਟਰੇਆਂ ਬਣਾਈ ਜਾਂਦੇ ਆ ਕਬੂਤਰਾਂ ਵਾਸਤੇ ਮਿੱਤਰੋ, ਜੋ ਕਿ ਦਾਣੇ ਪਾਉਣ ਨੂੰ। ਲਓ ਜੀ ਮਿੱਤਰੋ, ਆਪਾਂ ਇੱਕ ਪਾਈਪ ਲਿਆਂਦੀ 3 ਇੰਚੀ ਦੀ ਤੇ ਪਾਈਪ ਲਿਆਂਦੀ ਮਿੱਤਰੋ 8 ਫੁੱਟ ਲੰਮੀ। 8 ਫੁੱਟ ਲੰਮੀ ਪਾਈਪ ਲਿਆ ਕੇ ਮਿੱਤਰੋ, ਉਹਨੂੰ ਆਪਾਂ ਵਿਚਾਲੋਂ ਵੱਢ ਲਈ, ਜੋ ਕਿ 4-4 ਫੁੱਟ ਦੇ ਕਰਕੇ ਵੱਢ ਕੇ ਤੇ ਉਹਨੂੰ ਮਿੱਤਰੋ ਆਪਾਂ ਫਿਰ ਵਿਚਾਲੋਂ ਕੱਟ ਲਈ। ਵਿਚਾਲੋਂ ਕੱਟ ਕੇ ਤੁਸੀਂ ਦੇਖ ਸਕਦੇ ਹੋ ਮਿੱਤਰੋ ਵੀ ਵਧੀਆ ਪੂਰੀ ਲੋਹੇ ਦੀ, ਵਧੀਆ ਪੂਰੀ ਮਜ਼ਬੂਤੀ ਦੀ ਪਾਈਪ ਲਿਆਂਦੀ ਸੀਗੀ ਆਪਾਂ ਪੂਰੀ ਹੈਵੀ ਮਿੱਤਰੋ, ਜੋ ਕਿ ਫਿਰ ਟੁੱਟੇ ਨਾ, ਹਨਾ ਬਾਈ, ਕਿਉਂਕਿ ਜਿਹੜੀਆਂ ਟਰੇਆਂ ਆਪਣੇ ਭਰਾ ਯਾਰ ਕਈ ਵਾਰੀ ਮੁੱਲ ਦਿੰਦੇ ਆ, ਜਿਹੜੇ ਆਪਾਂ ਦੁਕਾਨ ਤੋਂ ਲੈ ਕੇ ਆਉਣੇ ਆ, ਉਹ ਮਿੱਤਰੋ ਫਿਰ ਵਧੀਆ ਨਹੀਂ ਹੁੰਦੀਆਂ, ਉਹ ਹੁੰਦੀਆਂ ਹਲਕੀ ਚਾਦਰ ਦੀਆਂ, ਉਹ ਫਿਰ ਬਾਹਲਾ ਟਾਈਮ ਬਾਈ ਟਿਕਦੀਆਂ ਨਹੀਂ, ਮੁੜ ਕੇ ਟੁੱਟ ਜਾਂਦੀਆਂ। ਇਸੇ ਕਰਕੇ ਸੋਚਿਆ ਵੀ ਆਪਾਂ ਆਪ ਹੀ ਮਿੱਤਰੋ ਹੱਥੀਂ ਆਪਦੇ ਟਰੇਆਂ ਬਣਾਵਾਂਗੇ, ਬਣਾਵਾਂਗੇ ਮਜ਼ਬੂਤੀ। ਤੇ ਬਾਕੀ ਤੁਸੀਂ ਦੇਖਿਓ ਮਿੱਤਰੋ ਵੀ ਗੱਲਬਾਤ ਕਿਵੇਂ ਟਿਕਾਣੇ ਲੱਗਦੀ ਹੈ ਪੂਰੀ ਵੀਡੀਓ ਨਾਲ। ਲਓ ਜੀ ਮਿੱਤਰੋ, ਆਪਾਂ ਵਧੀਆ ਬਣਾ ਕੇ ਟਰੇਆਂ ਉੱਤੇ ਲਾਤਾ ਸਰੀਆ ਮਿੱਤਰੋ ਮੋੜ ਕੇ, ਜੋ ਕਿ ਕਬੂਤਰ ਆਪਣਾ ਅੰਦਰ ਵੀ ਨਾ ਵੜ ਸਕੇ ਟਰੇ ਦੇ, ਹਨਾ ਬਈ, ਕਿਉਂਕਿ ਬਿੱਠਾਂ ਬਈ ਬਿੱਠ ਨਾ ਕਰ ਸਕੇ ਕਬੂਤਰ, ਕਿਉਂਕਿ ਆਪਣੇ ਭਰਾਵਾਂ ਦੇ ਵੀ ਆਪਣੇ ਕੋਲੇ ਮੈਸੇਜ ਆਏ ਸੀਗੇ ਵੀਡੀਓ ਤੇ ਵੀ ਇਦਾਂ ਕਰਕੇ ਬਾਈ ਕਬੂਤਰ ਬਿਮਾਰ ਹੋ ਜਾਂਦੇ ਆ। ਤੇ ਮਿੱਤਰੋ, ਆਪਾਂ ਇਸੇ ਕਰਕੇ ਬਾਈ ਵਧੀਆ ਟਰੇਆਂ ਬਣਾਈਆਂ ਸ਼ੌਂਕ ਨਾਲ। ਤੇ ਬਾਕੀ ਤੁਸੀਂ ਆਪ ਦੇਖੋ ਮਿੱਤਰੋ ਵੀ ਆਪਾਂ ਕੇਰਾਂ ਵਧੀਆ ਵੈਲਡਿੰਗ ਸੈੱਟ ਨਾਲ ਟੁੱਚ ਲਾ ਕੇ, ਵਧੀਆ ਸਰੀਆ ਉੱਤੋਂ ਦੀ ਲੰਘਾ ਕੇ ਤੇ ਮਿੱਤਰੋ ਕੰਮ ਕਰਤਾ ਕੇਰਾਂ ਤਾਂ ਪੱਕਾ। ਬਾਕੀ ਜਿੱਥੋਂ ਤੱਕ ਬਾਈ ਉਮੀਦ ਹੈਗੀ ਹੈ ਵੀ ਆਪਣੀ ਸੋਚ ਨਾਲ ਬਾਈ 10 ਸਾਲ ਤੱਕ, ਘੱਟੋ ਘੱਟ 10-12 ਸਾਲਾਂ ਤੱਕ ਆਪਾਂ ਨੂੰ ਬਾਈ ਟਰੇ ਦੀ ਲੋੜ ਨਹੀਂ ਪੈਣੀ, ਨਾ ਹੀ ਇਹ ਟੁੱਟੇ ਤੇ ਨਾ ਹੀ ਮਿੱਤਰੋ ਇਹ ਗਲੇ, ਕਿਉਂਕਿ ਚਾਦਰ ਹੈ ਜਿਹੜੀ ਆਪਾਂ ਟਰੇ ਦੀ, ਉਹ ਵੀ ਪੂਰੀ ਇੱਕ ਨੰਬਰ ਲਾਈ ਹੈ। ਲਓ ਜੀ ਮਿੱਤਰੋ, ਵਧੀਆ ਮਾਰਿਆ ਰੇਗਮਾਰ ਆਪਾਂ ਫਿਰ ਇਹਦੇ ਤੇ। ਰੇਗਮਾਰ ਮਾਰ ਕੇ ਚੰਗੀ ਤਰ੍ਹਾਂ ਕਰਕੇ ਸਾਫ਼ ਇਹਨਾਂ ਨੂੰ ਅੰਦਰੋਂ ਬਾਹਰੋਂ। ਫੇਰ ਮਿੱਤਰੋ ਆਪਾਂ ਲਿਆਂਦਾ ਵਧੀਆ ਰੰਗ, ਜੋ ਕਿ ਰੰਗ ਲਿਆ ਕੇ ਆਪਣੇ ਘਰਾਂ ਦੇ ਨਾਲ ਹੀ ਆਪਣੇ ਭਰਾ ਜਿਹੜੇ ਨਾ ਰੰਗ ਦਾ ਕੰਮ ਕਰੀ ਜਾਂਦੇ ਸੀਗੇ, ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਜਾਲੀਆਂ ਜੂਲੀਆਂ ਕਰ ਰਹੇ ਸੀਗੇ। ਤੇ ਉਹ ਮਿੱਤਰੋ ਭਰਾ ਆਪਾਂ ਨੂੰ ਜਾਣਦੇ ਆ ਚੰਗੀ ਤਰ੍ਹਾਂ, ਤੇ ਭਰਾਵਾਂ ਨੂੰ ਜਦੋਂ ਕਿਹਾ ਹਨਾ, ਉਹ ਕਹਿੰਦੇ ਬਈ ਕੋਈ ਚੱਕਰ ਨਹੀਂ ਯਾਰ, ਆ ਜਾਓ ਤੁਸੀਂ ਰੰਗ ਮਾਰ ਲਓ। ਤੇ ਰੰਗ ਲਿਆ ਕੇ ਬਈ ਆਪਾਂ ਫਿਰ ਭਰਾਵਾਂ ਤੋਂ ਤੇ ਚੰਗੀ ਤਰ੍ਹਾਂ ਫਿਰ ਰੰਗ ਮਾਰਿਆ। ਤੇ ਆਹ ਦੇਖੋ ਤੁਸੀਂ ਹਨਾ, ਬਣਾਤੀ ਕੇਰਾਂ ਤਾਂ ਗੱਲ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਹਨਾ, ਦੱਸਿਓ ਜ਼ਰੂਰ ਯਾਰ ਕਮੈਂਟਾਂ 'ਚ ਵੀ ਬਣ ਗਈ ਗੱਲ ਕਿ ਨਹੀਂ ਟਰੇਆਂ ਦੀ। ਚਲੋ ਯਾਰ, ਆਪਣੇ ਭਰਾਵਾਂ ਨੇ ਆਪਾਂ ਨੂੰ ਕਿਹਾ ਮੈਸੇਜ ਕਰਕੇ ਤੇ ਆਪਾਂ ਬਾਈ ਸੋਚਿਆ ਮੁੱਲ ਨਾਲੋਂ ਤਾਂ ਯਾਰ ਆਪਾਂ ਆਪ ਬਣਾਈਏ ਵੀ ਵਧੀਆ ਨਾਲੇ ਰਿਜ਼ਲਟ ਆਊਗਾ, ਸੋਚਿਆ ਸੀਗਾ ਜਿਵੇਂ। ਚਲੋ ਵਧੀਆ ਮਾਲਕ ਦੀ ਕਿਰਪਾ ਨਾਲ ਪੂਰੀ ਹੈਵੀ ਟਰੇ ਬਣ ਗਈ ਮਿੱਤਰੋ, 2 ਕਿਲੋ ਦੀ, 2-2.5 ਕਿਲੋ ਦੀ ਵਜਨ ਹੋਊਗਾ ਟਰੇ ਦਾ ਇੱਕ ਇੱਕ ਟਰੇ 'ਚ। ਤੇ ਫਿਰ ਮਿੱਤਰੋ ਆਪਾਂ ਪਾਏ ਲਿਆ ਕੇ ਘਰੇ ਦਾਣੇ ਸ਼ੌਂਕ ਨਾਲ, ਦਾਣੇ ਦੂਣੇ ਪਾ ਕੇ ਚੰਗੀ ਤਰ੍ਹਾਂ ਟਰੇ 'ਚ ਵਿਛਾ ਕੇ ਤੇ ਲੈ ਕੇ ਬਾਬੇ ਦਾ ਨਾਮ ਮਿੱਤਰੋ ਹਨਾ, ਕਰਕੇ ਸੈੱਟ ਕਰਕੇ ਮਿੱਤਰੋ ਸੈਟਿੰਗ, ਤੇ ਫਿਰ ਆਪਾਂ ਖੋਲ੍ਹਿਆ ਕੁੰਡਾ ਕਬੂਤਰਾਂ ਵਾਲਾ। ਖੋਲ੍ਹ ਕੇ ਮਿੱਤਰੋ ਤੇ ਚੱਕੀ ਟਰੇ ਦਾਣਿਆਂ ਵਾਲੀ, ਤੇ ਜੋ ਕਿ ਮਿੱਤਰੋ ਆਪਾਂ ਜਾਨਵਰਾਂ ਵੱਲ ਨੂੰ ਅੰਦਰ ਨੂੰ ਧਰੀ ਹੈ ਨਾ। ਤੇ ਬਾਕੀ ਹੁਣ ਬਣ ਗਈ ਗੱਲ ਮਿੱਤਰੋ ਪੂਰੀ। ਹੁਣ ਜਾਨਵਰ ਵੀ ਪੂਰੇ ਸੌਖੇ ਆ ਆਪਣੇ, ਦੇਖੋ ਹਨਾ, ਪੂਰਾ ਸਰੀਆ ਜਿਹੜਾ ਆਪਾਂ ਲਾਇਆ ਉੱਤੋਂ ਦੀ, ਉਹਦੇ ਅੰਦਰ ਨਹੀਂ ਵੜ ਰਹੇ ਟਰੇ ਦੇ, ਬਾਹਰੋਂ ਖੜ੍ਹ ਕੇ ਵਧੀਆ ਖਾ ਰਹੇ ਆ। ਬਾਕੀ ਯਾਰ ਆਪਣੇ ਭਰਾ ਦੇਖਦੇ ਆ ਨਾ ਇੱਦਾਂ ਦੀਆਂ ਟਰੇਆਂ ਹਨਾ। ਤੇ ਬਾਈ ਇਹ ਆਪਾਂ ਆਪ ਬਣਾਈ ਸੀਗੀ, ਕਿਉਂਕਿ ਹੈਵੀ ਕਰਕੇ ਬਣਾਈ ਹੈ ਆਪਾਂ ਆਪ ਬਣਾਈ ਯਾਰ, ਉਹਦਾ ਕਰਕੇ ਆਪਾਂ ਨੂੰ ਫਾਇਦਾ ਹੋ ਗਿਆ ਵੀ ਇਹ ਆਪਾਂ ਨੂੰ ਲੰਮਾ ਟਾਈਮ ਚੱਲੂਗੀ। ਤੇ ਬਾਕੀ ਅੱਜ ਦੀ ਵੀਡੀਓ ਇੰਨੀ ਲੈ ਕੇ ਆਏ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਠੀਕ ਹੈ ਜੀ, ਧੰਨਵਾਦ ਜੀ।